ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅ, ਅਸੀਂ ਜਿਹੜੇ ਵੀ ਮਾੜੇ ਅਨਸਰਾਂ ਦੇ ਖਿਲਾਫ ਜੋ ਮੁਹਿੰਮ ਚਲਾਈ ਹੋਈ ਹੈ, ਅ, ਉਹਦੇ ਵਿੱਚ ਹੀ ਅਸੀਂ ਜਿਹੜੇ ਪਿੱਛੇ ਅ, ਚੌਦਾਂ ਸਤੰਬਰ ਨੂੰ ਸੇਠੀ ਮੈਡੀਕਲ ਸਟੋਰ ਤੇ ਇੱਕ ਚੋਰੀ ਹੋਈ ਸੀਗੀ, ਉਸ ਦੇ ਉੱਪਰ ਕਾਰਵਾਈ ਕਰਦਿਆਂ ਹੋਇਆਂ F I R number ਦੋ ਸੌ ਪੰਜ under section three zero two three zero three sub section two B N S city Phagwara register ਕੀਤੀ। ਤੁਰੰਤ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚੀਆਂ, ਅ, ਸਾਡੇ ਡੀਐਸਪੀ ਸਾਹਿਬ ਵੀ ਮੌਕੇ ਤੇ ਪਹੁੰਚੇ, S H O city and C I A teams। ਜੋ ਵੀ ਸਾਨੂੰ ਮੌਕੇ ਤੇ ਕਲੂਜ਼ ਮਿਲੇ, ਕਿਉਂਕਿ ਸੀਸੀਟੀਵੀ ਫੁਟੇਜ ਉਸ ਟਾਈਮ ਉਹਨਾਂ ਦੀ ਵਰਕਿੰਗ ਨਹੀਂ ਸੀ, ਆਸ-ਪਾਸ ਤੋਂ ਜੋ ਸਾਨੂੰ ਸ਼ੱਕੀ ਵਿਅਕਤੀਆਂ ਦੇ ਕੋਈ ਫੁਟੇਜਸ ਮਿਲੀਆਂ, ਪਲੱਸ ਜਿਹੜੀ ਇਹਨਾਂ ਨੇ ਹੁਲੀਆ ਦੱਸਿਆ ਔਰ ਸਾਡੇ ਜਿਹੜੇ ਸੋਰਸਿਸ ਦੇ ਥਰੂ ਸਾਨੂੰ ਇਨਫੋਰਮੇਸ਼ਨ ਮਿਲੀ, ਉਹਨਾਂ ਤੇ ਕੰਮ ਕਰਦਿਆਂ ਹੋਇਆਂ ਸਾਡੀ ਟੀਮ ਨੂੰ ਇੱਕ ਬੜੀ ਅੱਛੀ ਸਫਲਤਾ ਮਿਲੀ ਹੈ ਕਿ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਜਿਹੜੇ ਹੈ ਮੇਨ ਅਕਿਊਜ਼ਡ ਨੇ ਜਿਹੜੇ ਇਹ ਫੜ ਲਏ ਨੇ। ਇਸ ਦੇ ਵਿੱਚ ਮੁੰਨਾ ਕੁਮਾਰ ਉਰਫ ਰਾਵਣ, ਅ, ਇਹ ਸੂੰਡ ਕਲੋਨੀ ਫਗਵਾੜਾ ਦਾ ਰਹਿਣ ਵਾਲਾ ਹੈ ਔਰ ਅਮਿਤ ਕੁਮਾਰ ਉਰਫ ਅੰਬਾ, ਇਹ ਪਲਾਹੀ ਗੇਟ ਦਾ ਰਹਿਣ ਵਾਲਾ ਹੈ। ਇਸ ਦੇ ਵਿੱਚ ਜਿਹੜਾ ਮੁੰਨਾ ਕੁਮਾਰ ਹੈ, ਇਹ ਸਤਾਈ ਸਾਲ ਦਾ ਹੈ ਔਰ ਇਹਦੇ ਤੇ ਪਹਿਲਾਂ ਵੀ ਚਾਰ ਪਰਚੇ ਨੇ, ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਔਰ ਚੋਰੀ ਔਰ ਐਨਡੀ ਐਨਡੀਪੀਐਸ ਦੇ ਇਹਦੇ ਤੇ ਪਹਿਲਾਂ ਦੇ ਵੀ ਪਰਚੇ ਹਨ। ਜਿਹੜਾ ਅਮਿਤ ਹੈ, ਇਹ ਇਹਨੂੰ because ਇਹ ਵੀ ਨਸ਼ਾ ਨੁਸ਼ਾ ਕਰਦਾ ਹੈ ਔਰ ਦੋਵੇਂ ਦੋਸਤ ਬਣ ਗਏ ਤੇ ਇਹਨਾਂ ਨੇ ਮਿਲ ਕੇ ਵਾਰਦਾਤਾਂ ਸ਼ੁਰੂ ਕੀਤੀਆਂ।
ਤੇ ਮੈਮ, ਇਹਦੇ ਵਿੱਚ ਇਹਨਾਂ ਨੇ ਮੰਨਿਆ ਵੀ ਕਿੰਨੇ ਕੁ ਪੈਸੇ ਉੱਥੋਂ ਚੋਰੀ ਕੀਤੇ ਸੀ?
ਹਾਂਜੀ, ਇਹਨਾਂ ਕੋਲੋਂ ਅ, ਜਿਹੜਾ ਕਹਿੰਦੇ ਸੀ ਅਸੀਂ ਜਿਹੜੀ ਉਹਦੇ ਕੈਸ਼ ਦੇ ਵਿੱਚੋਂ ਅ, ਚੱਕੇ, ਉਹ ਲਗਭਗ ਗਿਆਰਾਂ ਸੌ ਰੁਪਇਆ ਸੀਗਾ ਤੇ ਮੌਕੇ ਤੇ ਇਹਨਾਂ ਕੋਲ ਕੈਸ਼ ਦੀ ਰਿਕਵਰੀ ਨਹੀਂ ਕੋਈ ਹੋਈ, ਪਰ ਇਹਨਾਂ ਦੇ ਕੋਲ ਚੋਰੀ ਦਾ ਮੋਟਰਸਾਈਕਲ ਜਿਸ ਤੇ ਇਹਨਾਂ ਨੇ ਵਾਰਦਾਤ ਵੀ ਕੀਤੀ, ਹੀਰੋ ਸਪਲੈਂਡਰ, ਔਰ ਇੱਕ ਐਕਟਿਵਾ, ਇਹ ਵੀ ਚੋਰੀ ਦੀ ਹੈ। ਹੁਣ ਇਹਨਾਂ ਦੇ ਜਿਹੜੇ ਮਾਲਕ ਟਰੇਸ ਕਰਕੇ ਅਸੀਂ ਅ, ਅੱਗੇ ਫਰਦਰ ਦੇਖਾਂਗੇ ਕਿ ਅਗਰ ਐਫ ਆਈ ਆਰ ਰਜਿਸਟਰ ਹੋਈ ਹੋਈ ਤਾਂ ਅਸੀਂ ਉਹਦੇ 'ਚ ਵੀ ਅਰੈਸਟ ਪਾਵਾਂਗੇ ਅ, ਔਰ ਇਹਨਾਂ ਦੀ ਦੌਰਾਨੇ ਜਿਹੜੀ ਹੈ ਰਿਮਾਂਡ ਇਹਨਾਂ ਤੋਂ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਨੇ, ਉਹਨਾਂ ਦੇ ਬਾਰੇ ਵੀ ਪਤਾ ਚੱਲੇਗਾ।
ਇਸ ਦੇ ਨਾਲ ਹੀ ਮੈਮ, ਇੱਕ ਹੋਰ ਦੋ ਵਿਅਕਤੀ ਫੜੇ ਹੋਏ ਆ।
ਹਾਂਜੀ, ਇਸ ਤੋਂ ਇਲਾਵਾ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਕਿ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਕਾਫੀ ਕੰਪਲੇਂਟਾਂ ਆਈਆਂ ਕਿ ਟਰੈਵਲ ਏਜੰਟਸ ਜਿਹੜੇ ਹੈ ਕਾਫੀ ਠੱਗੀ ਠੋਰੀ ਮਾਰਦੇ ਪਏ ਹੈ ਤੇ ਉਹਦੇ ਵਿੱਚ ਡ੍ਰੀਮ ਵੀਜ਼ਾ ਓਵਰਸੀਜ਼ ਵਾਲਾ ਇੱਕ ਦੁਕਾਨ ਸੀ ਜਿਹੜੇ ਟਰੈਵਲ ਏਜੰਟ ਦਾ ਕੰਮ ਕਰ ਰਹੇ ਸੀ ਤੇ ਉਹਨਾਂ ਦੇ ਖਿਲਾਫ ਵੀ ਸਾਡੇ ਕੋਲੇ ਕਾਫੀ ਕੰਪਲੇਂਟਸ ਆਈਆਂ। ਇਸ ਅ, ਇਸ ਦੇ ਵਿੱਚ ਹੀ ਸਾਡੇ ਵੱਲੋਂ ਇੱਕ ਪਰਚਾ ਰਜਿਸਟਰ ਕੀਤਾ ਗਿਆ ਦੋ ਸੌ ਚਾਰ number under section three one eight sub section four and sixty B N S city Phagwara ਵਿੱਚ। ਇਸ ਦੀ ਅ, ਪਰਚੇ ਦੇ ਵਿੱਚ ਇੱਕ ਬੰਦਾ ਅਸੀਂ ਅਰੈਸਟ ਕੀਤਾ ਹੈ ਇਹਨਾਂ ਨੂੰ ਰੇਡ ਕਰਕੇ, ਅਨਿਕੇਤ ਆਨੰਦ, ਅ, ਇਹ ਜਿਹੜਾ ਭਾਮੀਆਂ ਖੁਰਦ ਜਮਾਲਪੁਰ ਲੁਧਿਆਣਾ ਦਾ ਰਹਿਣ ਵਾਲਾ ਹੈ। ਇਹ ਇਹਦਾ ਦੇ ਮੇਨ ਕੋਆਰਡੀਨੇਟਰ ਸੀਗਾ, ਜਿਹੜਾ ਵੀ ਕਲਾਇੰਟਸ ਨਾਲ ਗੱਲ ਕਰਨੀ, ਉਹਨਾਂ ਨੂੰ ਵੀਜ਼ਾਸ ਬਾਰੇ ਦੱਸਣਾ, ਉਸ ਫੀਸ ਬਾਰੇ ਗੱਲ ਕਰਨਾ। ਇਸ ਦੇ ਨਾਲ ਨਾਲ ਅਸੀਂ ਇਸ ਮੁਕੱਦਮੇ ਦੇ ਵਿੱਚ ਜਿਹੜੇ ਮੇਨ ਓਨਰ ਹੈ ਔਰ ਇਹਨੇ ਜਿਹੜੇ ਹੋਰ ਸਹਾਇਕ ਨੇ, ਉਹਨੂੰ ਵੀ ਨੋਮੀਨੇਟ ਕਰ ਲਿਆ ਹੋਇਆ ਔਰ ਬਹੁਤ ਜਲਦ ਸਾਡੀ ਟੀਮਾਂ ਅ, ਉਹਨੂੰ ਅਰੈਸਟ ਕਰ ਲੈਣਗੀਆਂ।
ਤੇ ਮੈਮ, ਇਹਨੇ ਦੱਸਿਆ ਵੀ ਕਿੰਨੇ ਕੁ ਪੈਸਿਆਂ ਦੀ ਹੁਣ ਤੱਕ ਇਹਨਾਂ ਨੇ ਕੀਤੀ ਹੋਈ ਦਾ?
ਤੇ ਜੀ, ਸਾਡੇ ਕੋਲ ਤੇਰਾਂ ਕੰਪਲੇਂਟਸ ਹੁਣ ਤੱਕ ਆ ਗਈਆਂ ਨੇ, ਜਿਹਦੇ ਵਿੱਚ ਜੋ ਪਾਇਆ ਗਿਆ ਹੈ ਕੰਪਲੇਂਟਸ ਇਨਕੁਆਇਰੀ 'ਚ ਕਿ ਇਹ ਲਗਭਗ ਦੋ ਲੱਖ ਢਾਈ ਲੱਖ ਅ, ਰੁਪਇਆ ਕਲਾਇੰਟਸ ਤੋਂ ਲੈਂਦੇ ਸੀ ਔਰ ਜਦੋਂ ਕਲਾਇੰਟ ਵੀਜ਼ਾ ਬਾਰੇ ਪੁੱਛਦਾ ਸੀ, ਜਾਂ ਤਾਂ ਉਹਨੂੰ ਆਪਣੇ ਫੋਨ ਦੇ ਵਿੱਚ ਹੀ ਕੋਈ ਨਕਲੀ ਵੀਜ਼ਾ ਦਿਖਾ ਦਿੰਦੇ ਸੀ ਤੇ ਜੇਕਰ ਕੋਈ ਰਾਜ਼ੀਨਾਮਾ ਕਰਦੇ ਸੀ ਤਾਂ ਕੋਈ ਚਾਲੀ ਹਜ਼ਾਰ, ਪੰਜਾਹ ਹਜ਼ਾਰ ਦੇ ਕੇ ਉਹਨਾਂ ਨਾਲ ਰਾਜ਼ੀਨਾਮਾ ਕਰ ਲੈਂਦੇ ਸੀ, ਪਰ ਵੀਜ਼ਾ ਕਿਸੇ ਦਾ ਨਹੀਂ ਸੀ ਲਗਵਾਉਂਦੇ। ਸੋ ਇਸੇ ਕਰਕੇ ਅਸੀਂ ਇਹਦੇ ਵਿੱਚ ਤੇਰਾਂ Punjab Travel Professionals Regulation Act ਦਾ ਵੀ ਵਾਧਾ ਕੀਤਾ ਹੈ, ਕਿਉਂਕਿ ਇਹਨਾਂ ਦੇ ਕੋਲ ਪਾਇਆ ਗਿਆ ਕਿ ਕੋਈ ਵੀ ਵੈਲਿਡ ਲਾਇਸੈਂਸ ਇਸ ਕੰਮ ਵਾਸਤੇ ਨਹੀਂ ਸੀ।
ਤੇ ਮੈਮ, ਸ਼ਹਿਰ ਦੇ ਵਿੱਚ ਹੋਰ ਵੀ ਇਦਾਂ ਦੇ ਕਰਦੇ ਹੋਣਗੇ, ਉਹਨਾਂ ਨੂੰ ਕੀ ਤਾੜਨਾ ਆ?
ਹਾਂਜੀ, ਅਸੀਂ ਇੱਕ ਤਾਂ ਜੀ ਵੈਰੀਫਾਈ ਵੀ ਕਰਾ ਰਹੇ ਕਿੰਨਾ ਕਿੰਨਾ ਕੋਲ ਲਾਇਸੈਂਸ ਹੈ, ਕਿੰਨਾ ਕੋਲ ਨਹੀਂ, ਤੇ ਜਿਨ੍ਹਾਂ ਕੋਲ ਨਹੀਂ ਲਾਇਸੈਂਸ ਹੈ, ਸਾਡੀ ਉਹਨਾਂ ਨੂੰ ਵਾਰਨਿੰਗ ਹੈ ਜੀ, ਉਹ ਜਾਂ ਤਾਂ ਆਪਦਾ ਇਹ ਕੰਮ ਬੰਦ ਕਰਨ ਜਾਂ ਇੱਕ ਵੈਲਿਡ ਲਾਇਸੈਂਸ ਲੈ ਕੇ ਆਪਣਾ ਕੰਮ ਕਰਨ, ਨਹੀਂ ਤਾਂ ਸਾਡੇ ਵੱਲੋਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਮੈਮ, ਇੱਕ ਹੋਰ ਲੇਡੀਜ਼ ਫੜੀਆਂ।
ਇਸ ਤੋਂ ਇਲਾਵਾ ਇੱਕ ਅ, ਚੋਰ ਗਿਰੋਹ ਫੜਿਆ ਗਿਆ ਜੀ ਸਿਟੀ ਫਗਵਾੜਾ ਅ, ਸਾਡੀ ਪੁਲਿਸ ਸਟੇਸ਼ਨ ਵੱਲੋਂ, ਜਿਹਦੇ ਵਿੱਚ ਨੌਂ ਮੈਂਬਰ ਇਹਨਾਂ ਦੇ ਜਿਹੜੇ ਅਸੀਂ ਅਰੈਸਟ ਕੀਤੇ ਆ, ਜਿਹਦੇ ਵਿੱਚ ਸੱਤ ਲੇਡੀਜ਼ ਔਰ ਦੋ ਬੰਦੇ ਹੈਗੇ ਨੇ। ਇਹਨਾਂ ਦੇ ਜਿਹੜਾ ਮੋਡਸ ਆਪਰੈਂਡੀ ਹੈ ਕਿ ਇਹ ਝੁੰਡ ਦੇ ਵਿੱਚ ਹੀ ਚੱਲਦੇ ਹੈ ਕਿ ਜਿੱਥੇ ਵੀ ਕੋਈ ਮੋਬਾਈਲ ਮਿਲ ਗਿਆ, ਕੋਈ ਛੋਟੀ ਮੋਟੀ ਕੋਈ ਮੋਟਰ ਮਿਲ ਗਈ, ਕੋਈ ਏਸੀ ਮਿਲ ਗਿਆ, ਕੋਈ ਟੀਵੀ ਮਿਲ ਗਿਆ, ਉਹ ਚੀਜ਼ਾਂ ਇਹ ਚੋਰੀ ਕਰਦੇ ਨੇ। ਤੇ ਇਹਨਾਂ ਤੋਂ ਬਰਾਮਦਗੀ ਸਾਨੂੰ ਹੋਈ ਜੀ ਇੱਕ ਮੋਟਰ, ਇੱਕ ਏਸੀ ਸਕ੍ਰੈਪ, ਇੱਕ ਗੱਡੀ ਜਿਹੜੀ ਛੋਟਾ ਹਾਥੀ ਹੈ ਜਿਹਦੇ ਤੇ ਇਹ ਲੋਡ ਕਰਦੇ ਨੇ ਤੇ ਇੱਕ ਛੋਟਾ ਆਟੋ ਰਿਕਸ਼ਾ ਜਿਹਦੇ ਵਿੱਚ ਇਹ ਖਾ- ਆਪ ਟਰੈਵਲ ਕਰਦੇ ਹੈਗੇ ਨੇ। ਤਾਂ ਇਸ ਦੇ ਨਾਲ ਹੀ ਜਿਹੜੀਆਂ ਛੋਟੀਆਂ ਛੋਟੀਆਂ ਜਿਹੜੀਆਂ ਚੋਰੀਆਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹ ਵੀ ਸਾਡੀਆਂ ਕਾਫੀ ਟਰੇਸ ਹੋਣਗੀਆਂ ਇਹਨਾਂ ਦੇ ਨਾਲ ਔਰ ਇੱਕ ਇੱਕ ਗਰੋਹ ਦੇ ਨਾਲ ਅਰੈਸਟ ਦੇ ਨਾਲ ਇਹਨਾਂ ਚੋਰੀਆਂ ਨੂੰ ਠੱਲ ਪਏਗੀ।
ਮੈਮ, ਇਹ ਕਿਹੜੀ ਜਗ੍ਹਾ ਦੀ ਰਹਿਣ ਵਾਲੀਆਂ ਆ?
ਇਹ ਜੀ ਫਿਲਹਾਲ ਪਹਿਚਾਨ ਨਗਰ 'ਚ ਰਹਿ ਰਹੇ ਸੀ, ਥਾਣਾ ਸਤਨਾਮਪੁਰਾ ਦੇ ਏਰੀਆ ਦੇ ਵਿੱਚ, ਤੇ ਇਹਨਾਂ ਦਾ ਜਿਹੜਾ ਪਿਛੋਕੜ ਹੈ, ਕਿਉਂਕਿ ਇਹ ਮਾਈਗ੍ਰੈਂਟ ਨੇ, ਤੇ ਇਹਨਾਂ ਦੇ ਅਸੀਂ ਅ, ਜਿਹੜੇ ਨੇਟਿਵ ਵਿਲੇਜਿਸ ਹੈ ਉੱਥੋਂ ਵੀ ਅਸੀਂ ਇਹਨਾਂ ਦੀ ਵੈਰੀਫਾਈ ਕਰਾਂਗੇ ਕਿ
ਤੇ ਮੈਮ, ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਸਾਹਮਣੇ ਆਇਆ ਕੁਛ ਕੁ ਜੀ?
ਇਹ ਇਹਨਾਂ ਨੂੰ ਅੱਜ ਹੀ ਹਾਂਜੀ ਕਰਿਆ ਜੀ, ਤੋਂ ਇਹਨਾਂ ਰਿਮਾਂਡ ਲੈ ਕੇ ਦੌਰਾਨੇ ਰਿਮਾਂਡ ਅਸੀਂ ਇਹਨਾਂ ਤੋਂ ਹੋਰ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਟੋਟਲ ਕਿੰਨੇ ਜਾਣੇ ਮੈਡਮ ਇਹ?
ਇਹ ਨੌ ਜਣਿਆਂ ਦਾ ਗਰੁੱਪ ਹੈ ਜੀ, ਸੱਤ ਲੇਡੀਜ਼ ਔਰ ਦੋ ਜੈਂਟਸ ਨੇ ਇਹਨਾਂ ਦੇ ਨਾਲ।
ਤੇ ਜੈਂਟਸ ਵੀ ਨਾਲ ਹੀ ਸੀ, ਚੋਰੀ ਕਰਨ ਗਏ ਸੀ?
ਹਾਂਜੀ, ਜਿਹੜੇ ਆਟੋ ਛੋਟਾ ਹਾਥੀ ਚਲਾਉਂਦੇ ਨੇ, ਜਿਹੜਾ ਆਟੋ ਚਲਾਉਂਦੇ ਨੇ, ਇਹ ਇਹ ਦੋਨੋਂ ਜੈਂਟਸ ਹੀ ਨੇ ਜੀ। ਇਸ ਤੋਂ ਇਲਾਵਾ ਅਸੀਂ ਤੁਹਾਡੇ ਨਾਲ ਜਿਹੜਾ